ਸਤਿਕਾਰਯੋਗ ਸਾਥੀਓ, ਅੱਜ ਆਪਾਂ ਕੁਝ ਮੰਗਾਂ ਤੇ ਗੱਲ ਕਰਨੀ ਹੈ। ਆਪਾਂ ਜਾਣਦੇ ਹਾਂ ਕਿ ਜੋ ਛੇ ਸੱਤ ਮਹੀਨੇ ਪਹਿਲਾਂ ਮਜ਼ਦੂਰ ਵਿਰੋਧੀ ਜਿਹੜਾ ਮਨਰੇਗਾ ਨੂੰ ਲੈ ਕੇ ਇੱਕ ਬਜਟ ਰੱਖਿਆ ਗਿਆ, ਉਹ ਬਜਟ ਇੱਕ ਆਪਾਂ ਮਜ਼ਦੂਰ ਵਿਰੋਧੀ ਕਹਿ ਸਕਦੇ ਹਾਂ ਕਿ ਜੋ ਮਜ਼ਦੂਰਾਂ ਦੇ ਵਿਰੁੱਧ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਭਾਰਤ ਦੇ ਅੰਦਰ ਜੋ ਦੋ ਹਜ਼ਾਰ ਪੰਜ ਦੇ ਵਿੱਚ ਮਨਰੇਗਾ ਲਾਗੂ ਕੀਤੀ ਗਈ ਸੀ, ਮਨਰੇਗਾ ਜਿਹਦਾ ਨਾਂ ਰੱਖਿਆ ਗਿਆ ਸੀ ਕਿ ਜਿਹੜੇ ਲੋੜਵੰਦ ਪਰਿਵਾਰ, ਜਿਹੜੇ ਮਜ਼ਦੂਰ ਆ, ਉਹਦੇ ਵਿੱਚ ਕੰਮ ਕਰ ਸਕਣ। ਪਰ ਸਮਾਂ ਬੀਤਦਾ ਗਿਆ, ਮਨਰੇਗਾ ਦੇ ਵਿੱਚ ਲੁੱਟ ਖਸੁੱਟ ਵੀ ਬਹੁਤ ਹੋਈ ਔਰ ਉਹਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਆ, ਜੋ ਡੇਲੀ ਮਜ਼ਦੂਰ ਉਹਦੇ 'ਚ ਕੰਮ ਕਰਦੇ ਆ, ਪਰ ਉਹਨਾਂ ਨੂੰ ਪੈਸਾ ਘੱਟ ਤੇ ਜਿਹੜੇ ਵਿਹਲੜ ਤੇ ਜਿਹੜੀਆਂ ਨਜਾਇਜ਼ ਹਾਜ਼ਰੀਆਂ ਲੱਗਦੀਆਂ ਉਹਨਾਂ ਨੂੰ ਪੈਸਾ ਧੜਾ ਧੜ ਜਿਹੜਾ ਬਣਦਾ ਰਿਹਾ। ਪਰ ਅੱਜ ਜਿਹੜੀ ਮਨਰੇਗਾ ਸਾਥੀਓ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਬੰਦ ਹੋਣ ਦੇ ਕਿਨਾਰੇ ਆ ਚੁੱਕੀ ਹੈ ਔਰ ਸੈਂਟਰ ਗੌਰਮੈਂਟ ਨੇ ਇਹ ਵੀ ਐਲਾਨ ਕਰ ਦਿੱਤਾ ਕਿ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਛੱਪੜ ਹੈ ਉਹ ਛੱਪੜਾਂ ਦਾ ਹੀ ਕੰਮ ਦੇਵਾਂਗੇ। ਜਿਵੇਂ ਆਪਣੇ ਮਜ਼ਦੂਰ ਕੰਮ ਕਰਦੇ ਸੀ ਨਹਿਰਾਂ 'ਤੇ ਜਾਂ ਕੱਸੀਆਂ 'ਤੇ ਜਾਂ ਕੱਚੇ ਰਸਤਿਆਂ 'ਤੇ ਕੰਮ ਕਰਦੇ ਸੀ ਜਾਂ ਖਾਲਿਆਂ 'ਤੇ ਕੰਮ ਕਰਦੇ ਸੀ, ਉਹ ਭੈਣੋ ਭਰਾਓ ਲਗਭਗ ਕੰਮ ਆ ਜਿਹੜੇ ਉਹ ਸੈਂਟਰ ਗੌਰਮੈਂਟ ਨੇ ਬੰਦ ਕਰ ਦਿੱਤੇ ਆ। ਪਰ ਇਸ ਦੇ ਉੱਤੇ ਅਸੀਂ ਬੜੀ ਵੱਡੀ ਪੱਧਰ ਦੇ ਉੱਤੇ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਲੜਾਈ ਲੜ ਰਹੇ ਹਾਂ ਕਿ ਮਨਰੇਗਾ ਕਿਸੇ ਹਾਲਤ ਦੇ ਵਿੱਚ ਬੰਦ ਨਹੀਂ ਕਰਨ ਦਿੱਤੀ ਜਾਊਗੀ। ਅਸੀਂ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੇ ਵੱਲੋਂ ਮੁਹਿੰਮ ਹੈ ਜਿਹੜੀ ਉਹ ਪੰਜਾਬ ਦੇ ਅੰਦਰ ਛੇੜੀ ਹੋਈ ਹੈ ਕਿ ਦੁਨੀਆ ਭਰ ਦੇ ਮਿਹਨਤਕਸ਼ ਲੋਕੋ ਇਕੱਠੇ ਹੋ ਜਾਓ, ਕਿਉਂਕਿ ਇਹ ਸਮੇਂ-ਸਮੇਂ ਸਿਰ ਦੀਆਂ ਸਰਕਾਰਾਂ ਜਿਹੜੀਆਂ ਬੇਈਮਾਨ ਸਰਕਾਰਾਂ ਉਹ ਮਜ਼ਦੂਰਾਂ ਨਾਲ ਲੁੱਟ ਖਸੁੱਟ ਕਰ ਰਹੀਆਂ। ਜਿਹੜੇ ਸਾਡੇ ਕਿਸਾਨ ਭਰਾ ਜਿਹੜੇ ਆ, ਤੁਸੀਂ ਲੁਧਿਆਣੇ ਦੇ ਵਿੱਚ ਵੇਖ ਲਓ ਕਿ ਹਜ਼ਾਰਾਂ ਏਕੜ ਜ਼ਮੀਨ ਉੱਥੇ ਐਕਵਾਇਰ ਕੀਤੀ ਜਾ ਰਹੀ ਹੈ। ਵੱਡੀਆਂ ਵੱਡੀਆਂ ਕੰਪਨੀਆਂ ਦੇ ਮੈਂ ਨਾਂ ਤੁਹਾਨੂੰ ਕੀ ਦੱਸਾਂ, ਜਿਹੜੀਆਂ ਇਹੋ ਜਿਹੀਆਂ ਕੰਪਨੀਆਂ ਕਿ ਇੱਕ ਪੰਜਾਬ ਨੂੰ ਜਿਹੜੀਆਂ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਹੈ ਉਹ ਇੱਕ ਪੰਜਾਬ ਨੂੰ ਇੱਕ ਛੋਟਾ ਕਰਨਾ ਚਾਹੁੰਦੀ ਹੈ, ਕਿਉਂਕਿ ਦੇਸ਼ ਦੇ ਅੰਦਰ ਜਿਹੜਾ ਸਾਡੇ ਭਾਰਤ ਦੇ ਅੰਦਰ ਇੱਕੋ ਇੱਕ ਸੂਬਾ ਹੈ ਜਿਹੜਾ ਉਹ ਪੰਜਾਬ ਹੈ, ਜਿਹੜਾ ਫਸਮਾ ਮੁਕਾਬਲਾ ਤੇ ਟੱਕਰ ਲੈਂਦਾ। ਔਰ ਇੱਥੇ ਵੱਡੀਆਂ ਵੱਡੀਆਂ ਜਥੇਬੰਦੀਆਂ ਵੀ ਜਿਹੜੀਆਂ ਮਜ਼ਦੂਰਾਂ ਦੀਆਂ ਤੇ ਕਿਸਾਨਾਂ ਦੀਆਂ, ਉਹ ਅੱਡੋ ਅੱਡ ਆਪੋ ਆਪਦੇ ਹਿੱਤਾਂ ਦੀ ਲੜਾਈ ਲੜਦੀਆਂ।
ਤੋ ਇਸ ਕਰਕੇ ਸਾਥੀਓ, ਮੇਰਾ ਕਹਿਣ ਦਾ ਮਤਲਬ ਇਹ ਆ ਕਿ ਆਪਾਂ ਜਿਹੜੀ ਹੈ ਮਨਰੇਗਾ ਨੂੰ ਬਚਾਈਏ, ਕਿਉਂਕਿ ਬੇਰੁਜ਼ਗਾਰੀ ਜਿਹੜੀ ਇੰਨੀ ਦੇਸ਼ ਦੇ ਅੰਦਰ ਵੱਧ ਚੁੱਕੀ ਹੈ। ਤੁਸੀਂ ਵੇਖੋ, ਕੰਮ ਜਿਹੜੇ ਆ ਉਹ ਸਾਡੇ ਮਜ਼ਦੂਰਾਂ ਤੋਂ ਖੋਹੇ ਜਾ ਰਹੇ ਆ। ਮੰਡੀਆਂ ਜਿਹੜੀਆਂ ਦਾਣਾ ਮੰਡੀਆਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਉਹ ਵੀ ਸਾਥੀਓ ਉਹਨਾਂ ਦਾ ਭੋਗ ਪਾਇਆ ਜਾ ਰਿਹਾ। ਕੁਛ ਮੰਡੀਆਂ ਬੰਦ ਹੋ ਗਈਆਂ, ਕੁਛ ਅੱਗੇ ਮੰਡੀਆਂ ਜਿਹੜੀਆਂ ਉਹ ਬੰਦ ਹੋ ਜਾਣੀਆਂ। ਪਰ ਮਜ਼ਦੂਰ ਸਾਡਾ, ਅਸੀਂ ਮੰਗ ਕਰਦੇ ਹਾਂ ਵੀ ਮਜ਼ਦੂਰ ਸਾਡਾ ਜਾਵੇ ਤਾਂ ਜਾਵੇ ਕਿੱਥੇ? ਤੁਸੀਂ ਆ ਭੱਠਿਆਂ 'ਤੇ ਐਲਾਨ ਕਰਤਾ ਕਿ ਸੱਤ ਅੱਠ ਮਹੀਨੇ ਭੱਠੇ ਬੰਦ ਰਹਿਣਗੇ। ਉੱਥੇ ਹਜ਼ਾਰਾਂ ਲੱਖਾਂ ਮਜ਼ਦੂਰ ਆ ਜਿਹੜਾ ਭੱਠੇ ਦੇ ਉੱਪਰ ਕੰਮ ਕਰਦਾ, ਪਰ ਉਹ ਮਜ਼ਦੂਰ ਦਾ ਦਾ ਵੀ ਕੰਮ ਖੋਹਿਆ ਜਾ ਰਿਹਾ, ਕਿਉਂਕਿ ਬੇਰੁਜ਼ਗਾਰੀ ਇੰਨੀ ਹੋ ਚੁੱਕੀ ਹੈ। ਲਗਭਗ ਖੇਤਾਂ ਦੇ ਵਿੱਚ ਭੈਣੋ ਭਰਾਵੋ ਕੰਮ ਖਤਮ ਹੋ ਚੁੱਕੇ ਆ। ਜੇ ਬਚੀ ਹੈ ਤਾਂ ਇਕੱਲੀ ਮਨਰੇਗਾ ਸਾਡੇ ਕੋਲੇ ਬਚੀ ਹੈ। ਮਨਰੇਗਾ ਨੂੰ ਬਚਾਉਣਾ ਸਾਨੂੰ ਚਾਹ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਵੀ ਜਿਹੜੇ ਸੱਠ ਪੈਂਹਠ ਸਾਲ ਦਾ ਮੰਤਰੀ ਹੈ ਜਾਂ ਕੋਈ ਮੁੱਖ ਮੰਤਰੀ ਰਿਟਾਇਰ ਹੁੰਦਾ, ਉਹਦੀ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਪਿਲਸਣ ਹੁੰਦੀ ਹੈ। ਅਤੇ ਫਿਰ ਜਿਹੜਾ ਮਜ਼ਦੂਰ ਦੇਸ਼ ਨੂੰ ਪਾਲਦਾ, ਢਿੱਡ ਪਾਲਦਾ ਮਜ਼ਦੂਰ, ਆਪ ਭੁੱਖੇ ਢਿੱਡ ਸੌਂਦਾ ਮਜ਼ਦੂਰ, ਫਿਰ ਉਹਦੀ ਦਸ ਹਜ਼ਾਰ ਰੁਪਈਆ ਪਿਲਸਣ ਕਿਉਂ ਨਹੀਂ ਹੋ ਸਕਦੀ? ਅਸੀਂ ਨਾਲ ਮੰਗ ਕਰਦੇ ਹਾਂ ਵੀ ਮਜ਼ਦੂਰ ਦੀ ਪਿਲਸਣ ਆ ਜਿਹੜੀ ਉਹ ਦਸ ਹਜ਼ਾਰ ਰੁਪਈਆ ਹੋਣੀ ਚਾਹੀਦੀ ਹੈ ਅਤੇ ਸੱਠ ਸਾਲ ਤੋਂ ਥੱਲੇ ਪਿਲਸਣ ਉਹਦੀ ਲੱਗਣੀ ਚਾਹੀਦੀ ਹੈ। ਇਸ ਕਰਕੇ ਜਿਹੜੀਆਂ ਵੱਡੀਆਂ ਵੱਡੀਆਂ ਮੰਗਾਂ ਜਿਹੜੀਆਂ ਇਹਨਾਂ 'ਤੇ ਸਰਕਾਰ ਤੋਂ ਅਸੀਂ ਮਨਾਵਾਂਗੇ, ਵੱਡੇ ਸੰਘਰਸ਼ ਕਰਾਂਗੇ, ਕਿਉਂਕਿ ਮਜ਼ਦੂਰ ਹੈ ਜਿਹੜਾ, ਆਪਾਂ ਸਾਰੇ ਜਾਣਦੇ ਵੀ ਮਜ਼ਦੂਰ ਬਿਨਾਂ ਕੰਮ ਨਹੀਂ ਚੱਲਦਾ। ਕਿਤੇ ਤੁਸੀਂ ਚਲੇ ਜਾਓ, ਮਜ਼ਦੂਰ ਬਿਨਾਂ ਕੰਮ ਨਹੀਂ ਚੱਲਦਾ, ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਇੱਥੇ ਲਿਆ ਕੇ ਅਤੇ ਮਜ਼ਦੂਰਾਂ ਤੋਂ ਜਿਹੜਾ ਕੰਮ ਖੋਹਿਆ ਜਾ ਰਿਹਾ। ਇਸ ਕਰਕੇ ਅਸੀਂ ਮਜ਼ਦੂਰਾਂ ਦੇ ਨਾਲ ਖੜ੍ਹੇ ਹਾਂ ਔਰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਵੀ ਚਾਹੁੰਦੇ ਹਾਂ ਮਜ਼ਦੂਰਾਂ ਨੂੰ ਕਿ ਆਓ ਦੁਨੀਆ ਭਰ ਦੇ ਮਿਹਨਤਕਸ਼ ਮਜ਼ਦੂਰੋ, ਇਕੱਠੇ ਹੋ ਜਾਓ। ਆਹ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਸਬਕ ਸਿਖਾਈਏ ਆਪਾਂ। ਅਸੀਂ ਪੱਚੀ ਪਰਸ ਪਚਾਸੀ ਪਰਸੈਂਟ ਲੋਕ ਆ ਜਿਹੜੇ ਉਹ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ 'ਤੇ ਸੱਤਾ 'ਤੇ ਇਹਨਾਂ ਨੂੰ ਬਿਠਾਉਣੇ ਆ, ਫਿਰ ਉਹ ਸਾਡੇ 'ਤੇ ਹੀ ਹਮਲਾ ਕਰਦੇ ਆ। ਆਹ ਤੁਸੀਂ ਭਗਵੰਤ ਮਾਨ ਦੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਹੈ, ਵੱਡੇ ਵੱਡੇ ਵਾਅਦੇ ਸਾਡੇ ਮਜ਼ਦੂਰਾਂ ਨਾਲ ਕੀਤੇ ਜਾਏ ਕਿ ਅਸੀਂ ਬਦਲਾਅ ਵੱਡਾ ਲੈ ਕੇ ਆਵਾਂਗੇ। ਕੀ ਬਦਲਾਅ ਆਇਆ? ਜਿਹੜੇ ਸਾਡੀਆਂ ਭੈਣਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਖਾਤਿਆਂ ਦੇ ਵਿੱਚ ਪਾਵਾਂਗੇ, ਕੀ ਉਹ ਸਾਡੇ ਖਾਤਿਆਂ 'ਚ ਪੈਸੇ ਪੈ ਗਏ? ਇਹ ਭੈਣੋ ਭਰਾਓ ਇੱਕ ਝੂਠ ਦਾ ਪਲੰਦਾ ਬੰਨ੍ਹ ਕੇ ਸਰਕਾਰ ਬਣਾਉਂਦੇ ਆ। ਪਝੱਤਰ ਛਿਹੱਤਰ ਸਾਲ ਤੋਂ ਸਾਨੂੰ ਲੁੱਟਿਆ ਫੁੱਟਿਆ ਜਾ ਰਿਹਾ। ਇਹ ਪੂੰਜੀਪਤੀ ਰਾਜ ਇਹ ਭੈਣੋ ਭਰਾਓ ਜਿਹੜਾ ਖਤਮ ਕਰਨਾ ਪਊਗਾ ਸਾਨੂੰ। ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੀਆਂ ਬੰਜਰ ਜ਼ਮੀਨਾਂ ਪਈਆਂ ਪੰਜਾਬ ਦੇ ਵਿੱਚ, ਉਹ ਮਜ਼ਦੂਰਾਂ ਵਿੱਚ ਵੰਡੀਆਂ ਜਾਣ। ਔਰ ਉੱਨੀ ਸੌ ਬਹੱਤਰ ਦਾ ਜਿਹੜਾ ਇੱਕ ਕਾਨੂੰਨ ਬਣਿਆ ਹੋਇਆ ਕਿ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਉਹ ਜਿਹੜੀ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਹੈ, ਉਹ ਸਾਡੇ ਲੋੜਵੰਦ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਵੰਡੀ ਜਾਵੇ ਜ਼ਮੀਨ, ਕਿਉਂਕਿ ਜਿਹੜੇ ਕਿਸਾਨ ਇਹੋ ਜਿਹੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਰਹਿ ਗਈਆਂ, ਜਿਨ੍ਹਾਂ ਦੇ ਪੁੱਤ ਨਸ਼ਿਆਂ 'ਚ ਵੜ ਗਏ, ਉਹ ਨਸ਼ਿਆਂ ਦੇ ਕਾਰਨ ਜ਼ਮੀਨਾਂ ਵਿਕ ਗਈਆਂ ਉਹਨਾਂ ਦੀਆਂ। ਪਰ ਜਿਹੜੇ ਬਚੇ ਕਿਸਾਨ ਆ ਵਿਚਾਰੇ ਜਿਨ੍ਹਾਂ ਕੋਲੇ ਜ਼ਮੀਨ ਨਹੀਂ, ਨਾਲ ਅਸੀਂ ਮੰਗ ਕਰਦੇ ਵੀ ਉਹ ਕਿਸਾਨਾਂ ਨੂੰ ਵੀ ਜ਼ਮੀਨਾਂ ਦਿੱਤੀਆਂ ਜਾਣ ਔਰ ਬੇਵਾਦ ਤੇ ਬੇਨਾਮ ਜ਼ਮੀਨਾਂ ਜਿਹੜੀਆਂ ਉਹ ਸਾਡੇ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ। ਜਿਹੜੀਆਂ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਦੀਆਂ ਜ਼ਮੀਨਾਂ, ਹਜ਼ਾਰਾਂ ਏਕੜ, ਲੱਖਾਂ ਏਕੜ ਜ਼ਮੀਨਾਂ ਪਈਆਂ ਆ, ਤੁਸੀਂ ਫਰੀਦਕੋਟੇ ਰਾ ਫਰੀਦਕੋਟੀਏ ਰਾਜੇ ਦੀ ਜ਼ਮੀਨ ਵੇਖ ਲਓ, ਉਹ ਹਜ਼ਾਰਾਂ ਏਕੜ ਜ਼ਮੀਨ ਪਈ ਹੈ ਜਿਹਦਾ ਕੋਈ ਵਾਲੀ ਵਾਰਸ ਹੈ ਨਹੀਂ। ਉਹ ਜ਼ਮੀਨ ਫਿਰ ਮਜ਼ਦੂਰਾਂ ਦੇ ਵਿੱਚ ਕਿਉਂ ਨਹੀਂ ਵੰਡੀ ਜਾ ਸਕਦੀ? ਸੰਗਰੂਰ ਦੇ ਵਿੱਚ ਬੇਗਮਪੁਰਾ ਦੇ ਵਿੱਚ ਜ਼ਮੀਨ ਪਈ ਹੈ ਨੌ ਸੌ ਸਤਾਈ ਏਕੜ, ਉਹ ਫਿਰ ਮਜ਼ਦੂਰਾਂ ਦੇ ਵਿੱਚ ਜ਼ਮੀਨ ਕਿਉਂ ਨਹੀਂ ਵੰਡੀ ਜਾ ਸਕਦੀ? ਆਹ ਤੁਸੀਂ ਵੇਖੋ, ਜਦੋਂ ਫਿਰੋਜ਼ਪੁਰ ਨੂੰ ਜਾਂਦੇ ਆ, ਹਜ਼ਾਰਾਂ ਏਕੜ ਦੋ ਪਾਸੇ ਸੜਕ 'ਤੇ ਜ਼ਮੀਨ ਪਈ ਹੈ, ਜਿਹੜੀ ਬੰਜਰ ਜ਼ਮੀਨ ਹੈ, ਜਿਨ੍ਹਾਂ ਦੇ ਵਿੱਚ ਪਹਾੜੀ ਕਿੱਕਰ ਕਿੰਨੇ ਦਰਖਤ ਉੱਗੇ ਹੋਏ ਆ, ਕੀ ਉਹ ਜ਼ਮੀਨ ਮਜ਼ਦੂਰਾਂ ਦੇ ਵਿੱਚ ਵੰਡੀ?